ਜੀ, ਮੈਂ ਬਾਕਸਿੰਗ ਵਿੱਚ ਗੇਮ ਵਿੱਚ ਪਾਰਟੀਸਪੇਟ ਕੀਤਾ ਸੀ। ਮੈਂ C I S C national boxing championship ਵਿੱਚ ਫਸਟ ਗੋਲਡ ਮੈਡਲ ਲੈ ਕੇ ਆਈ ਹਾਂ ਅਤੇ ਮੇਰੀ ਜਿਹੜੀ ਕੁਆਟਰ ਬਾਊਟ ਸੀ ਉਹ ਮਹਾਰਾਸ਼ਟਰਾ, ਸੈਮੀ ਐਮ ਪੀ ਨਾਲ ਅਤੇ ਜਿਹੜੀ ਫਾਈਨਲ ਬਾਊਟ ਸੀ ਉਹ ਕਰਨਾਟਕਾ ਗੋਆ ਨਾਲ ਹੋਈ ਸੀਗੀ। ਇਸ ਕਰਕੇ ਮੈਂ ਗੋਲਡ ਲੈ ਕੇ ਆਈ ਹਾਂ ਇਹਦੇ ਵਿੱਚ। ਮੈਮ, ਫਾਈਵ ਜ਼ੀਰੋ ਨਾਲ ਮੈਂ ਫਾਈਵ ਜ਼ੀਰੋ ਨਾਲ ਗੇਮ ਨੂੰ ਜਿੱਤਿਆ ਜੀ।
ਸਰ, ਸਾਨੂੰ ਬਹੁਤ ਜਿਹੜੀ ਖੁਸ਼ੀ ਹੋ ਰਹੀ ਹੈ, ਸਾਡੀ ਬੇਟੀ ਨੇ ਜਿਹੜਾ ਕੀ ਹੈ ਨੈਸ਼ਨਲ ਪੱਧਰ 'ਤੇ ਗੋਲਡ ਮੈਡਲ ਜਿੱਤਿਆ ਜੀ, ਜਿਹਦੇ ਵਿੱਚ ਅਸੀਂ ਅ, ਸਭ ਤੋਂ ਪਹਿਲਾਂ ਵਾਹਿਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਜੀ। ਉਸ ਤੋਂ ਬਾਅਦ ਸਮੁੱਚੀ ਸਕੂਲ ਸਕੂਲ ਮੈਨੇਜਮੈਂਟ ਦਾ, ਪ੍ਰਿੰਸੀਪਲ ਸਰ ਦਾ, ਕੋਚ ਸਾਹਿਬਾਨ ਦਵਿੰਦਰ ਗਰੇਵਾਲ ਜੀ ਦਾ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਜਿਹੜਾ ਬੱਚਾ ਹੈ, ਜਿਹੜਾ ਕਿ ਬੁਲੰਦੀਆਂ ਨੂੰ ਛੂਹਿਆ ਜੀ ਨੇ। ਸਰ, ਇਹ ਮਤਲਬ ਨੈਸ਼ਨਲ ਦੇ ਵਿੱਚ ਅਠਾਈ ਸਟੇਟਾਂ ਦੇ ਵਿੱਚੋਂ, ਅਲੱਗ-ਅਲੱਗ ਪ੍ਰਕ- ਅ, ਸਟੇਟਾਂ ਦੇ ਵਿੱਚੋਂ ਬੱਚੇ ਸੀਗੇ, ਜਿਸ 'ਚੋਂ ਇਹਨੇ ਗੋਲਡ ਮੈਡਲ ਜਿੱਤਿਆ ਤੇ ਉਹ ਸੀਗਾ ਜਬਲਪੁਰ, ਮੱਧ ਪ੍ਰਦੇਸ਼ ਦੇ ਵਿੱਚੋਂ ਜੀ। ਬਾਕਸਿੰਗ ਦੇ ਵਿੱਚ ਹੈਗੇ ਆ ਜੀ, ਤਿੰਨ ਸਾਲ ਤੋਂ ਪਹਿਲਾਂ ਇਹਨੇ ਜਿਹੜਾ ਬਰਾਊਨ ਮੈਡਲ ਜਿੱਤਿਆ ਜੀ, ਥਰਡ ਪੋਜੀਸ਼ਨ ਰਹੀ ਹੈ। ਐਤਕੀਂ ਵਾਹਿਗੁਰੂ ਦੀ ਕਿਰਪਾ ਨਾਲ ਗੋਲਡ ਮੈਡਲ ਜਿੱਤਿਆ ਜੀ। ਸਰ, ਅਸੀਂ ਕਹਿੰਦੇ ਹਾਂ ਵੀ ਬੱਚਿਆਂ ਨੂੰ ਜੇ ਖੇਡਾਂ ਵੱਲ ਲਾਉਣਗੇ ਤਾਂ ਉਹਦੇ ਨਾਲ ਕੀ ਹੈ, ਅ, ਇੱਕ ਨਸ਼ਿਆਂ ਤੋਂ ਜਿਹੜਾ ਮਤਲਬ ਬੱਚੇ ਦੂਰ ਰਹਿਣਗੇ। ਸਾਡੀ ਇਹੀ ਇੱਛਾ ਹੈ ਵੀ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ ਸੁਨੇਹਾ ਵੀ ਉਹ ਆਪਦੇ ਬੱਚਿਆਂ ਨੂੰ ਖੇਡਾਂ ਵੱਲ ਜ਼ਰੂਰ ਜਿਹੜਾ ਲਾਉਣ।
ਸਾਡੇ ਪਿੰਡ ਦੀ ਗੁਣਤਾਸ ਕੌਰ ਨੇ ਸਾਡੇ ਪਿੰਡ ਦਾ ਨਾਮ ਪੂਰੇ ਇੰਡੀਆ ਦੇ ਵਿੱਚ ਚਮਕਾਇਆ ਹੈਗਾ ਜੀ। ਅਸੀਂ ਸਭ ਤੋਂ ਪਹਿਲਾਂ ਤਾਂ ਸਾਡੀ ਗੁਣਤਾਸ ਕੌਰ ਪਿੰਡ ਦੀ ਧੀ ਨੂੰ ਵਧਾਈਆਂ ਦਿੰਦੇ ਹਾਂ। ਇਹ ਬਾਕਸਿੰਗ ਦੇ ਵਿੱਚ ਅ, ਗੁਣਤਾਸ ਕੌਰ ਨੇ ਗੋਲਡ ਮੈਡਲ ਜਿਹੜਾ ਇਨਾਮ ਜਿੱਤਿਆ ਹੈਗਾ ਜੀ।
ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਬੜੀ ਧੂਮ ਧਾਮ ਦੇ ਨਾਲ ਪਿੰਡ ਦੇ ਲੋਕਾਂ ਨੇ, ਪਿੰਡ ਦੇ ਸਾਡੀਆਂ ਸਰਪੰਚਾਂ ਨੇ, ਸਾਡੇ ਸਰਪੰਚ ਕੁਲਵਿੰਦਰ ਸਿੰਘ ਖੜ੍ਹੇ ਆ, ਬੜੇ ਢੋਲ ਧਮੱਕੇ ਨਾਲ, ਖੁਸ਼ੀਆਂ ਨਾਲ ਅ, ਬੇਟੀ ਦਾ ਅ, ਸਵਾਗਤ ਕੀਤਾ ਗਿਆ। ਅਸੀਂ ਤਾਂ ਹਰ ਇੱਕ ਮਾਪਿਆਂ ਨੂੰ ਇਹ ਕਹਿਣਾ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਵੀ ਖੇਡਾਂ ਨਾਲ ਪ੍ਰੇਰਿਤ ਕੀਤਾ ਜਾਵੇ, ਨਾਲੇ ਇਸ ਦੇ ਨਾਲ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੁੰਦੇ ਆ, ਨਾਲੇ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਮਤਲਬ ਕਿ ਇੱਕ ਵਧੀਆ ਅ, ਬਣਦੀ ਹੈਗੀ ਆ। ਸਾਡੇ ਪਿੰਡ ਦੇ ਵਿੱਚ ਇਹ ਅੱਜ ਪਹਿਲੀ ਵਾਰ ਹੋਇਆ ਜੀ।
ਅੱਜ ਪਹਿਲੀ ਵਾਰ ਸਾਡੇ ਪਿੰਡ ਦੇ ਵਿੱਚ ਮੰਨ ਲਓ ਖੁਸ਼ੀ ਦੀ ਜਿਹੜੀ ਲਹਿਰ ਹੈ ਉਹ ਆਈ ਹੈ। ਸਾਡੀ ਬੱਚੀ ਗੁਣਤਾਸ਼ ਕੌਰ ਤੇ ਇਹਨਾਂ ਦਾ ਬਾਪ ਬਾਈ ਅਵਤਾਰ ਸਿੰਘ, ਇਹਨਾਂ ਦੀ ਪ੍ਰੇਰਨਾ ਸਦਕਾ, ਇਹਨਾਂ ਦਾ ਵੱਡੇ ਬ੍ਰਦਰ ਬਾਈ ਵਿੰਦਰ ਸਿੰਘ ਤੇ ਉਹਨਾਂ ਦੇ ਦਾਦਾ ਜੀ ਨਰਿੰਦਰ ਸਿੰਘ ਢਿੱਲੋਂ, ਇਹਨਾਂ ਦੀ ਪ੍ਰੇਰਨਾ ਸਦਕਾ ਬੱਚੀ ਅੱਜ ਮੰਨ ਲਓ ਬੁਲ- ਬੁਲੰਦੀਆਂ ਨੂੰ ਛੋਹਿਆ ਬੱਚੀ ਨੇ ਤੇ ਇਹ ਗੋਲਡ ਮੈਡਲ ਇਸ ਨੈਸ਼ਨਲ ਗੇਮ ਦੇ ਵਿੱਚ, ਮੰਨ ਲਓ ਬਾਕਸਿੰਗ ਦੇ ਵਿੱਚ ਨੈਸ਼ਨਲ ਲੈਵਲ ਤੇ ਮੰਨ ਲਓ ਇਹ ਬੱਚੀ ਸਾਡੀ ਸਾਡੇ ਪਿੰਡ ਦੇ ਵਿੱਚ ਨਹੀਂ ਸਗੋਂ ਸਾਡੇ ਜ਼ਿਲ੍ਹੇ ਦੇ ਵਿੱਚ ਨਾਮ ਬੱਚੀ ਨੇ ਰੌਸ਼ਨ ਕੀਤਾ ਸਾਡੇ ਪਿੰਡ ਦਾ, ਆਪਦੇ ਮਾਪਿਆਂ ਦਾ, ਆਪਦੇ ਪੇਰੈਂਟਸ ਦਾ ਤੇ ਆਪਦੇ ਟੀਚਰ ਸਾਹਿਬਾਨਾਂ ਦਾ, ਸਾਰਿਆਂ ਦਾ। ਸਭ।